ਚੜਾਉਂਗੇ ਅੱਜ।
ਵੀਰੇ
ਦੇਖੋ ਤਿਆਰ ਹੋ ਗਈਆਂ। ਤੇ ਵਿਆਹ ਵਾਲੀ ਗੱਡੀ ਆਪਾਂ ਨੇ ਜਿਹੜੀ ਮੇਨ ਆ ਇਹ ਕਰਤੀ, ਬਾਕੀਆਂ ਦੇਖੋ।
ਸੀ ਮੁੰਡਾ ਸੰਗਦਾ ਤੇ ਬੋਕੀ ਕੰਗ ਖੰਗਦਾ ਰਿਹਾ ਸੀ ਮੁੰਡਾ ਸੰਗਦਾ।
ਆ ਗਏ ਤੇ ਬਾਈ।
ਦੇਖੋ ਤੇਰੀ ਮੰਮੀ ਹੁਣ ਜਿਵੇਂ ਤੇਰੀ ਭੈਣ ਦੇ ਉੱਤੇ ਪਾਣੀ ਮਾਰ।
ਸਾਰੀ ਗਰਮੀ ਖਾਲੀ ਕਰਨੀ ਆ ਇਹ।
ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਤੇ ਨਵੀਂ ਸਵੇਰ 'ਚ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਰਾਤ ਬਾਈ ਬਹੁਤ ਜ਼ਿਆਦਾ ਲੇਟ ਹੋ ਗਏ ਤੇ ਹੁਣ ਚੱਲੇ ਆਪਾਂ ਗੱਡੀਆਂ ਧਵਾਉਣ, ਇਹ ਕੱਲ੍ਹ ਵਾਸਤੇ ਤਿਆਰ ਕਰਾਉਣੀਆਂ। ਅੱਜ ਤਾਂ ਇੱਕ ਦਿਨ ਦਾ ਗੈਪ ਹੈ। ਸਾਰਾ ਸਮਾਨ ਸਮੂਨ ਚੁਕਾਤਾ, ਇਹ ਮੁੜਦੀ ਗੱਡੀ ਵਾਸਤੇ ਰੱਖ ਲਿਆ ਟੈਂਟ ਟੁੰਟ ਜਿਹਾ। ਜਿਹੜੀ ਸੈਟਿੰਗ ਚੱਲ ਤੇ ਰਹਿਣਾ ਤਾਰ ਲੈਣਾ, ਉਹ ਅੰਦਰ ਵਾਲਾ ਲੱਗਿਆ ਰਹੂਗਾ। ਬਈ ਜਾ ਰਹੇ ਆ ਗੱਡੀਆਂ ਧਵਾਉਣ ਤੇ ਇੱਕ ਗੱਡੀ ਪਿੱਛੇ ਆ ਰਹੀ ਹੈ ਹੁਣੇ, ਇੱਕ ਉਹ ਜਾ ਰਹੀ ਹੈ ਤੇ ਇੱਕ ਪਿੱਛੇ ਆ ਰਹੀ ਹੈ। ਇੱਕ ਵੀਰਾ ਲੈ ਕੇ ਆਊਗਾ ਹਜੇ। ਆਹ ਦੇਖੋ ਬਾਈ ਗੱਡੀਆਂ ਲੱਗੀਆਂ ਹੋਈਆਂ ਧਵਾਉਣ, ਖੜੇ ਆ। ਬਾਈ ਨੂੰ ਠੰਡ ਨਹੀਂ ਲੱਗਦੀ, ਗਰਮ ਖੂਨ ਦਾ ਇਹ। ਮੈਂ ਗੱਡੀਆਂ ਬਾਈ ਦੂਈ ਗੱਡੀ ਚੜਾਤੀ ਉੱਪਰ, ਕੱਪੜਾ ਮਾਰਨ ਲੱਗੇ ਵੇ ਆ। ਚਾਹ ਪਾਣੀ ਆਪਾਂ ਨੇ ਪੀ ਲਿਆ, ਹੋ ਗਏ ਫ੍ਰੀ। ਹਾਂਜੀ, ਗੱਡੀਆਂ ਧਵਾ ਲਈਆਂ ਬਾਈ ਆਪਾਂ ਨੇ, ਹੁਣ ਚਾਲੇ ਪਾਤੇ ਘਰ ਨੂੰ, ਮਤਲਬ ਨਾਨਕੇ ਘਰ ਨੂੰ, ਤੇ ਜਾਈ ਜਾਂਦੇ ਆ ਹੁਣ। ਇੱਕ ਗੱਡੀ ਆਪਣੀ ਉਹਨਾਂ ਨੇ ਕਿਤੇ ਕੰਮ ਕੁੰਮ ਜਾਣਾ ਤਾਂ ਆਪਾਂ ਨੇ ਚਾਰੇ ਗੱਡੀਆਂ ਧਵਾ ਲਈਆਂ, ਹੁਣ ਜਾਈ ਜਾਂਦੇ ਆ। ਹੰਸਾਲੀ ਸਾਹਿਬ ਦੇਖੋ, ਗੁਰਦੁਆਰਾ ਸਾਹਿਬ ਆ ਗਏ, ਹੰਸਾਲੀ ਸਾਹਿਬ ਦੇ ਕੋਲੇ ਆ ਮੇਰੇ ਨਾਨਕੇ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਰੱਖੇ। ਚੜਾਉਂਗੇ ਅੱਜ।
ਵੀਰੇ ਕਿਹੜਾ DJI ਹੈ?
ਆ ਦੇਖ।
DJI mini.
ਇਹਦੇ ਆਲੇ ਵੀਰੇ ਦੇ ਕਿੱਥੇ? ਉਹ ਬੈਗ 'ਚ ਪਏ ਹੋਣੇ ਆ ਰਿਮੋਟ ਵਾਲੇ, ਕੱਢੀ ਯਾਰ।
ਉਹਨਾਂ ਦੇ ਇੱਥੇ ਆ ਲੱਗੇ।
ਅੱਛਾ ਹੈਗੇ ਹੈਗੇ ਉਹਦੇ ਵਿੱਚੇ ਆ, ਰਹਿਣ ਦੇ।
ਹੋਇਆ ਤੇਰੇ ਵਾਲੇ ਨਾਲ ਕਨੈਕਟ?
ਨਹੀਂ
ਅੱਛਾ, ਉਧਰ ਹੋ ਗਿਆ।
ਇਹਦੇ ਨਾਲ ਹੋ ਜੂਗਾ।
ਚੜਾਇਓ ਉਹੀ ਬਾਈ।
ਜਿਹਨੂੰ ਪਤਾ ਬਾਈ ਨੂੰ ਤਾਂ ਆਉਂਦਾ।
ਆ ਚੜਾਉਂਗੇ। ਉਹ ਦੇਖ, ਰੀਡ ਨਿਕਲ ਗਈ।
ਕਿਤੇ ਜਿਵੇਂ ਜਿਹੜਾ ਮਾਮੇ ਨੇ ਜਹਾਜ਼ ਜਿਹਾ ਲਿਆ ਉੱਤੇ ਭੈਣ ਜੋ ਕੰਧਾਂ 'ਚ ਹੀ ਮਾਰਦੇ ਫਿਰੀ ਗਏ ਸੀ, ਬਾਹਰੋਂ ਭੇਜਿਆ ਸੀ ਉਹਨੇ।
ਹਾਂ, ਜੇ ਭੰਨ ਲਿਆ ਉਹ।
ਕਿਹੜਾ ਤਾਂ ਉਹ ਦੂਆ ਜਿਹੜਾ ਹੈਲੀਕਾਪਟਰ ਜਾ।
ਉਹਦਾ ਉਹ ਉੱਪਰ ਉੱਪਰ ਉੱਡਦਾ, ਹਾਂ, ਉਹ ਹੈਲੀਕਾਪਟਰ ਜਿਹਾ, ਉਹ ਭਾਜੀ ਕੰਧਾਂ 'ਚ ਮਾਰ ਮਾਰੇ ਤੋੜਤਾ, ਫੇਰ ਥੱਲੇ ਡਿੱਗ ਜਾ ਕਰੇ। ਹੁਣ ਲਾਉਣਾ ਤਾਂ ਆਉਂਦਾ ਨਹੀਂ।
ਇਹਨਾਂ ਦੇ ਵੀ ਅਲੱਗ-ਅਲੱਗ ਮਾਡਲ ਆਉਂਦੇ ਜੀ, ਇਹ ਮਹਿੰਗੇ ਵਾਲਾ ਮੈਨੂੰ ਲੱਗਦਾ।
ਇਹ ਨਹੀਂ, ਇਹ ਥੱਲੇ ਵਾਲਾ।
60,000 ਦਾ ਇਹ।
ਮਹਿੰਗੇ ਵਾਲਾ ਹੈਗਾ ਉੱਥੇ।
ਸਿਮੂ ਕਹਿੰਦਾ $900 ਦਾ ਲਿਆ ਤਾ।
ਹਾਂ, ਲੈ ਲਿਆ।
ਕਿੰਨੇ ਬੈਠ ਗਏ?
ਸਾਡੇ ਕੋਲ ਪ੍ਰੋ ਆ।
60,000।
ਇੱਥੇ ਕਿ 60 ਦੀ ਵਗ ਗਿਆ ਬਾਈ।
ਸੈਂਸਰਾਂ ਦਾ ਇਹਦੇ ਸੈਂਸਰ ਘੱਟ ਨੇ। ਇਹ ਤਾਂ ਬਹੁਤ ਸਟੇਬਲ ਰਹਿੰਦਾ, ਇਹ ਨਹੀਂ ਹਿੱਲਦਾ।
ਪੱਕੀ ਗੱਲ ਹੈ।
ਠੀਕ ਤਾਂ ਖੜਾ
ਘੈਂਟ ਚੀਜ਼ ਹੈ ਪੂਰੀ।
ਇਹ ਉੱਪਰ ਹੀ ਖੜਾ ਰਹਿੰਦਾ ਹੁਣ ਅੱਡੇ।
ਬੈਟਰੀ ਲੈਵਲ ਇਹਦੀ ਵੀ ਸਾਲੀ ਦੀ ਲੋ ਹੈ ਹਲੇ, ਚਾਰਜ ਵੀ ਲਾਉਣਾ ਪੈਣਾ।
ਹਾਂ, ਸਾਰੇ ਲੋਕ ਰੇਟ ਆ।
ਨਾ ਤਾਂ 15 45% ਹਲੇ ਚਲਾ ਲਓ। ਅੱਗੇ ਪਿੱਛੇ ਸਾਈਡ ਉੱਧਰ।
ਮੈਂ ਹੁਣ ਸਟੇਬਲ ਖੜਾ ਜੀ, ਇੱਥੇ ਖੜਾ ਇਹ।
ਆਹ ਖੜਾ ਬਸ, ਇਹ ਨਹੀਂ ਗਿਰਦਾ ਕਿਤੇ ਵੀ।
ਉਹ ਲੰਘ ਗਿਆ ਪਰ
ਚਲਾਇਆ ਇਹ ਚ ਦੇਖ ਕੇ ਚਲਾਇਆ ਜਾਊਗਾ ਜੇ।
ਮੈਂ ਸਮਝ ਗਿਆ।
ਹਾਂ, ਉਹਨੂੰ ਦੇਖ ਕੇ
ਉਹਨੂੰ ਦੇਖ ਕੇ ਚਲਾਏਗਾ ਫੇਰ
ਜੇ ਉਹਨੂੰ ਦੇਖ ਕੇ ਫੇਰ ਨਹੀਂ।
ਸਾਲਾ ਚੱਲਦਾ ਨਹੀਂ।
ਦੇ ਉਹਨੂੰ ਦੇਖ ਦੇਖ ਚਲਾਉਂਦਾ।
ਨਹੀਂ, ਮੈਂ ਵੈਸੇ ਦੇਖ ਰਿਹਾ ਵੀ ਕੀ
ਜੇ ਕੁਝ ਬਣਾਉਣਾ ਹੋਇਆ ਫਿਰ ਉਹਦਾ ਉਹ ਕਰ ਲਿਓ ਰਿਕਾਰਡਿੰਗ।
ਹਾਂ ਜੀ, ਲਗਾਉਣੀ ਕਰ ਦੂੰ। ਅੱਛਾ, ਹਜੇ ਕਰ ਨਹੀਂ ਰਿਹਾ।
ਨਾ ਨਾ, ਉਹ
ਬਟਨ ਨਾਲ, ਹਾਂ, ਪਰਲੇ ਪਾਸੇ ਬਟਨ ਆ, ਠੀਕ ਆ।
ਜਿਵੇਂ ਇੱਧਰ ਨੂੰ ਲੈ ਕੇ ਆਉਣਾ ਜੀ।
ਫਿਰ ਜਿਵੇਂ ਜਿੱਧਰ ਨੂੰ ਵੀ ਮੰਨ ਲਓ, ਆ ਦੇਖੋ ਤੁਸੀਂ ਐਂ ਮੂੰਹ ਘੁਮਾ ਲਿਆ।
ਹਾਂ, ਆਓ।
ਇਹ ਅੱਗੇ ਨੂੰ ਲੈ ਕੇ ਆਉਣਾ ਆਪਣੇ ਕਹਿੰਦੇ। ਇਹ ਉੱਪਰ ਨੂੰ ਜਾ ਰਿਹਾ।
ਅੱਛਾ, ਉੱਪਰ ਨੂੰ ਆ, ਇੱਧਰ ਨੂੰ, ਹਾਂ, ਇੱਧਰ ਵਾਲੇ ਉੱਪਰ ਪੈ ਗਿਆ। ਹਾਂ, ਥੱਲੇ ਉੱਪਰ ਇਹਦੇ ਨਾਲ, ਹਾਂ, ਠੀਕ।
ਵਿਊ ਵੀ ਬਹੁਤ ਤਕੜਾ ਹੈ।
ਗੱਡੀਆਂ ਇੱਕ ਲਾਈਨ 'ਚ ਲਾਤੀਆਂ, ਸਾਰੀਆਂ ਦੇ ਫੁੱਲ ਲਾਉਣੇ ਆਪਾਂ ਨੇ। ਇਹ ਸਾਰੀਆਂ ਗੱਡੀਆਂ ਦੇ ਫੁੱਲ ਲਾਉਣੇ ਆ, ਉਹ ਲਾਈਨ 'ਚ ਲੱਗ ਗਏ। ਜਦ ਆਊਗਾ ਬਾਈ ਤੁਹਾਨੂੰ ਦਿਖਾਉਣੇ ਆ ਲੱਗਦੇ ਫੁੱਲ। ਮਤਲਬ ਮੇਨ ਤਾਂ ਇੱਕੇ ਆ ਨਾ ਚੋਂ ਪਰਾਂ ਵਾਲੀ, ਤੇ ਬਾਕੀਆਂ ਦੇ ਆਪਾਂ ਨੇ ਉਦਾਂ ਹੀ ਫੁੱਲ ਲਵਾ ਦੇਣੇ ਆ। ਬੰਦੇ ਪਹੁੰਚ ਗਏ ਉਰੇ ਆਪਣੇ ਗੱਡੀਆਂ ਦੇ ਫੁੱਲ ਲਾਉਣ। ਇਹ ਸਾਰੇ ਗੱਡੀਆਂ ਨੂੰ ਫੁੱਲ ਆ ਜਾਣੇ ਆ, ਸਾਰੇ ਜਣੇ ਰੋਟੀ ਖਾ ਰਹੇ ਆ ਬੈਠੇ। ਇੱਧਰ ਬਾਈ ਹੁਣ ਲੱਗੂਗੇ ਹੁਣ।
ਚੁੰਨੀ ਚੁੰਨੀ ਨਹੀਂ ਪਾ ਲਓ। ਕੈਂਚੀ ਜੇ ਉਹ ਲੈ ਕੇ ਆਇਆ ਭਾਈ।
ਦਿਖਾਉਂਦੇ ਤੁਹਾਨੂੰ ਪ੍ਰੋਸੈਸ ਸਾਰਾ ਹੀ ਜਿਹੜਾ ਵੀ ਚੱਲ ਰਿਹਾ ਜਿੰਨਾ ਵੀ। ਲੋ ਵੀ ਆਹ ਦੇਖੋ ਇੱਧਰ ਚੁੰਨੀਆਂ ਲਾਤੀਆਂ ਸਾਰੀਆਂ ਨੂੰ, ਇੱਕਣੇ ਚੁੰਨੀਆਂ ਲਾਉਣੀਆਂ ਨੇ ਇਹਨਾਂ ਨੂੰ ਤਾਂ। ਹੈ ਆਹ ਦੇਖੋ ਇੱਧਰ ਜਮਾ ਕੰਮ ਡਨ ਕਰਤਾ। ਉਹ ਇੱਕ ਗੱਡੀ ਰਹਿ ਗਈ ਮੇਨ ਬਸ।
ਆਹ ਦੇਖੋ ਲੋ ਬਾਈ, ਕੰਮ ਜਮਾ ਡਨ ਹੋ ਚੱਲਿਆ। ਆਹ ਰਹਿ ਗਿਆ ਮੇਨ ਗੱਡੀ ਤਾਂ ਸੈਂਟਰ 'ਚ ਰਹਿ ਗਿਆ ਸੈੱਟ ਕਰਨਾ। ਆਹ ਦੇਖੋ, ਬਾਕੀ ਸਾਰੀਆਂ ਆਪਾਂ ਵਾਲੇ ਫੁੱਲ ਲਾਤੇ ਤੇ ਇੱਕ ਉੱਧਰ ਖੜੀ ਦੀ, ਉਹਦੇ 'ਪਾ ਵੀ ਲਾਤੇ, ਇਹਨੂੰ ਵੀ ਲਵਾਤੇ ਆਪਾਂ ਨੇ, ਤੇ ਇਹਨੂੰ ਤਾਂ ਲੱਗਣੇ ਲੱਗਣੇ ਤੇ ਮੈਂ ਚਾਬੀਆਂ ਰੱਖੀਆਂ ਤੀਆਂ ਉਰੇ, ਆਹ ਜੇਬ 'ਚ ਪਾਈਏ, ਉਹ ਬੋਨਟਾਂ ਦੇ ਵਿੱਚ ਨੂੰ ਕੱਢਣਾ ਤਾਂ ਨਾ, ਤਾਂ ਕਰਕੇ। ਸੈੱਟ ਹੀ ਕੰਮ ਜਮਾ।
ਹਾਂ ਹਾਂ ਪੁੱਤ, ਬਹੁਤ ਸੋਹਣਾ, ਵਧੀਆ।
ਆਹ ਸੋਹਣੇ ਲੱਗਦੀਆਂ ਨੇ। ਹਾਂ, ਆਹ ਸੋਹਣੇ ਲੱਗਦੀਆਂ ਗੱਡੀਆਂ।
ਸੋਹਣੀ ਲੱਗਦੀ ਹੈ। ਜਾਣੀ ਹੁਣ ਜਿਵੇਂ ਇੱਕ ਗੁਲਦਸਤਾ ਹੋ ਗਿਆ, ਹੋਰ ਤਾਂ ਨਹੀਂ ਕੁਝ ਕਰਨ ਆਲੇ ਦੁਆਲੇ?
ਬਸ ਆਹੀ, ਇਹਦਾ ਸਿੰਪਲ ਇੱਕਣਾ ਸੋਹਣੇ ਲੱਗਦੇ ਆ, ਜ਼ਿਆਦਾ ਔੜ ਨਹੀਂ ਕਰਵਾਏ ਜਾਣ ਕੇ।
ਹੋਰ ਫਰਕ ਲੱਗਦਾ, ਸੋਹਣਾ ਉਹ ਸੋਹਣਾ। ਨਹੀਂ ਨਹੀਂ।
ਦੇਖੋ ਤਿਆਰ ਹੋ ਗਈਆਂ। ਤੇ ਵਿਆਹ ਵਾਲੀ ਗੱਡੀ ਆਪਾਂ ਨੇ ਜਿਹੜੀ ਮੇਨ ਆ ਇਹ ਕਰਤੀ, ਬਾਕੀਆਂ ਦੇਖੋ
ਆ ਪਾਲੀ ਕਿਹਦੀ ਆ? ਆਹ ਚਿੱਟੀ ਇਹ ਕਿਹਦੀ ਆ ਚਿੱਟੀ?
ਇਹ ਉਹਨਾਂ ਦੀ ਹੈ। ਤੁਸੀਂ ਵੀ ਕਹਿੰਦੇ ਹੋਣੇ ਬਾਈ ਵੀ ਸਾਜਰੇ ਕਿੱਥੇ ਉੱਠ ਖੜ੍ਹੇ ਆ ਨਾ, ਚੱਲਦੇ ਨਾ। ਤੇ ਆਪਾਂ ਨੇ ਬਾਈ ਅੱਜ ਆਨੰਦ ਕਰਾਉਣ ਜਾਣਾ ਹੈ ਵੀਰੇ ਦੇ, ਸਾਜਰੇ ਹੀ ਜਾਣਾ, 6 ਵਜੇ ਪਹੁੰਚਣਾ ਹੈ। 6 ਵਜੇ ਆਨੰਦ ਕਾਰਜ ਹੈ। ਤੇ ਨਹਾ ਨੂਹ ਕੇ ਆਪਾਂ ਤਿਆਰੀ ਕਰ ਲਈ ਸਾਰੀ ਤੇ ਗੱਡੀਆਂ ਕਰਤੀਆਂ ਉੱਧਰ ਸਟਾਰਟ। ਤੇ ਹੁਣ ਆਪਾਂ ਬੈਠੇ ਹਾਂ ਉਰੇ, ਵੀਰੇ ਨੇ ਹੁਣ ਤਿਆਰ ਹੋਣਾ ਹੈ ਤੇ ਫਿਰ ਉਹਦੇ ਬਾਅਦ ਜਾਊਂਗੇ ਨਹਾ ਨੂਹ ਕੇ। ਆਪਾਂ ਪੱਗਾਂ ਬੰਨ੍ਹ ਲਈਆਂ, ਓਕੇ ਦੀ ਰਿਪੋਰਟ ਹੋ ਗਿਆ ਕੰਮ। ਇਹ ਮੁੰਡਾ ਸਰਵਾਲਾ ਪਾਉਣਾ ਵਿਆਹ ਵਾਲਾ ਮੁੰਡਾ
ਆਹ ਪੱਗ ਆ ਜਿਹੜੀ ਆਹ, ਇਹ ਹੁਣ ਮੈਂ ਤਾਂ ਬੰਨ ਲਈ।
ਸਰਵਾਲਾ।
ਦਲਬੀਰ ਕਹਿੰਦਾ ਵੀ ਤੂੰ ਇਹਨੂੰ ਤਾਂ ਬਣਾ ਬੰਦੇ ਤੋਂ ਪੱਗ ਜਿਹੜਾ ਬੰਨਣ ਆਇਆ ਕਹਿੰਦੇ।
ਲੋ ਬਈ, ਆਪਾਂ ਵੀ ਹੋ ਗਏ ਰੈਡੀ ਸ਼ੈਡੀ, ਮੁੱਛਾਂ ਕਰ ਲਈਆਂ ਜਮਾ ਸੈੱਟ। ਧੁੰਦੇ ਬਹੁਤ ਹੈ ਬਾਈ ਅੱਜ ਤਾਂ, ਦੇਖੋ ਬਹੁਤ ਜ਼ਿਆਦਾ ਧੁੰਦ ਆ। ਉਹਦਾ ਆਨੰਦ ਸਾਜਰੇ ਕਰਾਉਣੇ ਆ ਤੇ ਸਾਜਰੇ ਕਰਾਏ ਵੀ ਠੀਕ ਹੁੰਦੇ। ਪਹਿਲਾਂ ਭੈਣ ਉਹਨਾਂ ਦੇ ਵੀ ਸਾਜਰੇ ਕਰੇ ਤੇ 4 ਵਜੇ, ਵੀਰ ਦੇ ਹੁਣ 6 ਵਜੇ ਆ, ਤਾਂ ਕਰਕੇ ਸਾਜਰੇ ਦੇ ਉੱਠੇ ਵੇ ਆ। 3 ਵਜੇ ਉੱਠ ਗਿਆ ਤਾਂ ਮੈਂ, ਫਿਰ ਨਹਾ ਨੂਹ ਕੇ ਆਪਾਂ ਰੈਡੀ ਸ਼ੈਡੀ ਹੋ ਗਏ। ਆ ਦੇਖੋ ਧੁੰਦ ਬਹੁਤ ਹੁੰਦਾ।
ਚਾਹ ਪਿਲਾ ਦੀ ਬਾਈ, ਪੱਗਾਂ ਬੰਨ੍ਹਣ ਆਏ ਵੇ ਆ। ਲਓ ਬਾਈ ਚੱਲੇ, ਆਨੰਦ ਕਾਰਜਾਂ ਨੂੰ ਚੱਲੇ ਆ। ਤੇ ਇਹ ਗੱਡੀਆਂ ਜਿਹੜੀਆਂ ਇਹ ਉਰੀ ਖੜੀਆਂ ਰਹਿਣਗੀਆਂ, ਬਾਕੀ ਆਪਾਂ ਲੈ ਜਾਣੀਆਂ ਤਿੰਨ ਗੱਡੀਆਂ ਇਨਫ ਆ।
ਹਰ ਹਰ ਨਾਮ ਜਪੰਦਿਆਂ ਕਛ ਨਾ ਕਹੈ ਜਮ ਕਾ।
ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖਾ ਰਾਮ ਹਜ਼ੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਹਾ ਭਰਪੂਰੇ। ਅੰਤਰ।
ਸੁਆਮੀ, ਹਰ ਗੁਣ ਰਹਿਆ ਭਰਪੂਰੇ। ਅੰਦਰ ਬਾਹਰ ਹਰ ਪ੍ਰਭ ਏਕੋ।
ਰੈਡੀ ਸ਼ੈਡੀ ਹੋ ਕੇ ਦੇਖੋ ਕਿਵੇਂ ਲੱਗਦੇ। ਵਿਆਹ ਵਾਲਾ ਮੁੰਡਾ।
1500 ਦੇ ਦੇ। ਚਲੋ 400 ਵਧਾਤਾ, ਬਹੁਤ ਆ, ਬਹੁਤ ਆ, ਬਹੁਤ ਆ। ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ।
51,000 ਹਲਵਾਈ ਨੂੰ ਦਿੱਤਾ, ਸ਼ਾਮ ਤੱਕ ਨਹੀਂ ਮੁੱਕਣੇ।
ਨਾਲੇ ਰਾੜੇ ਰਾੜੇ ਦੇ ਖਾਵਾਂਗੇ।
ਆਹ ਮਠਿਆਈ ਤਾਂ ਲਿਆਓ, ਆਹ ਖਾਊ ਪਰਾਉਣਾ, ਆਹ ਖਾਊਗਾ ਪਰਾਉਣਾ ਬੇਸਣ ਜਿਹੀ ਵਾਲੀ।
ਨਾਲ ਸਰਦਾਰ ਕੁਲਦੀਪ ਸਿੰਘ ਜੀ ਲੰਬੜਦਾਰ ਵਿਚੋਲਾ। ਸੋ ਲੜਕੇ ਦੇ ਡੈਡੀ ਜੀ ਕੇਕ ਸਟੇਜ ਕੋਲ ਪਹੁੰਚ ਜਾਣ ਜੀ। ਲੜਕੇ ਦੇ ਡੈਡੀ ਜੀ ਪਲੀਜ਼।
ਮੈਲ ਕੌਰ ਜੀ, ਭਗਤ ਸਿੰਘ ਜੀ ਚਰੋਆ, ਭਗਤ ਸਿੰਘ ਜੀ ਚਰੋਆ, ਬਾਸਰਾ ਮਾਨ ਸਿੰਘ ਬਿੱਲੋ ਨੀ ਤੇਰੇ ਨਖਰੇ ਨੇ।
ਅਸੀਂ ਮੁੰਡਾ ਸੰਗਦਾ ਤੇ ਲੋਕੀ ਕਹਿੰਦੇ ਖੰਗਦਾ ਰਿਹਾ ਸੀ ਮੁੰਡਾ ਸੰਗਦਾ। ਡੇਢ ਸਾਲ ਤੋਰੇ ਹਾਥੀ ਮੁੰਡਾ ਸੰਗਦਾ ਤੇ ਲੋਕੀ ਕਹਿੰਦੇ ਖੰਗਦਾ ਰਿਹਾ ਸੀ ਮੁੰਡਾ ਸੰਗਦਾ। ਬੜੀ ਮਿਹਰਬਾਨੀ ਨਾਲ ਨੀ ਤੂੰ ਕੀਤਾ ਰੁਕੀ ਮੈਂ ਜਦੋਂ ਬਾਂਹ ਫੜ ਕੇ। ਡੀਜੇ ਵੱਜਦਾ, ਡੀਜੇ ਵੱਜਦਾ, ਡੀਜੇ ਵੱਜਦਾ ਵੇ ਆਈ ਵਾਲੇ ਗੇਟ।
ਆ ਗਏ ਤੇ ਬਾਈ।
ਦੇਖੋ ਤੇਰੀ ਮੰਮੀ ਹੁਣ ਜਿਵੇਂ ਤੇਰੀ ਭੈਣ ਦੇ ਉੱਤੇ ਪਾਣੀ ਮਾਰ ਕੇ ਪੀਊਗੀ ਨਾ, ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ।
ਸਾਰੀ ਗੜਵੀ ਖਾਲੀ ਕਰਨੀ ਆ ਇਹ।
ਉਹੀ ਕਹਿੰਦਾ ਵੀ ਆਪਾਂ ਐਂ ਨਹੀਂ ਕਰਦੇ ਆ ਵੀ ਨਾ ਉਹ ਆ।
ਨਾ ਸਾਰੀ ਇਹ ਤਾਂ ਖਾਲੀ ਕਰਨੀ ਪੈਂਦੀ ਆ ਇਹ। ਪਹਿਲਾਂ ਦੇਖ ਕੇ ਰੱਖਿਆ ਕਰੋ ਵੀ ਗੜਵੀ ਕਿੱਡੀ ਕੁ ਹੋਣੀ ਚਾਹੀਦੀ ਆ। ਕਹਿੰਦੇ ਮੈਂ ਕਹਿੰਦਾ ਔਖੀ ਹੋ ਕੇ ਪੀਵੇ ਚਾਹੇ ਪੀਣੀ ਪੈਣੀ ਆ।
ਨਾ ਠੀਕ ਆ।
ਮੈਂ ਬੈਠਾ ਗਰੰਟਡ ਮੇਰੇ ਭਾਈ ਇਹਦਾ। ਪੀਣੇ ਆ, ਪੀ ਲਾ, ਛੱਡੀ ਨਾ। ਦੁਖੀ ਦੁਖੀ ਹੋ ਕੇ ਪੀ।